ਕਰਮ ਕਮਾਈਐ ਆਸ ਅੰਦੇਸਾ ਹੋਏ। ਜੇ ਆਪਾਂ ਕੀ ਕਰਦੇ ਹਾਂ, ਮਾਇਆ ਦੇ ਤਿੰਨਾਂ ਗੁਣਾਂ 'ਚ ਸਾਰੇ ਕਰਮ ਕਾਂਡ ਕਰਦੇ ਜਾ ਰਹੇ ਹਾਂ। ਤ੍ਰਿਵਿਧ ਕਰਮ ਕਮਾਈ, ਜਿੰਨੇ ਦੁਨੀਆ ਦੇ ਧਾਰਮਿਕ ਕਰਮ ਕਾਂਡ ਕਰ ਲਓ, ਕੁਛ ਨਹੀਂ ਮਿਲਣਾ। ਆਸ ਅੰਦੇਸਾ ਹੋਏ, ਆਸਾਂ ਵਧਣਗੀਆਂ, ਅੰਦੇਸੇ ਵਧਣਗੇ, ਸਹਿਮ ਵਧਣਗੇ। ਜਿੰਨੇ ਅਸੀਂ ਕਰਮਕਾਂਡ ਗਿਣ ਮਿੱਥ ਕੇ ਧਾਰਮਿਕ ਕਰਮਕਾਂਡ ਕਰਦੇ ਹਾਂ, ਦੁਨੀਆ ਦੇ ਜਿੰਨੇ ਹੋਰ ਕੰਮ ਕਰਦੇ ਹਾਂ, ਉਹਨਾਂ ਨਾਲ ਆਸਾਂ ਅੰਦੇਸਾਂ ਵੱਧਦੀਆਂ, ਆਸਾਂ ਵੱਧਦੀਆਂ ਜਾਂਦੀਆਂ, ਮੁੱਕਦੀਆਂ ਹੀ ਨਹੀਂ। ਆਸਾਂ ਮਨਸਾ ਬੰਦ ਨਹੀਂ ਭਾਈ, ਕਰਮ ਧਰਮ ਬੰਦ ਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੇ ਨਾਮ ਵਿਸਾਰੀ। ਸੋ ਜਿੰਨੇ ਕਰਦੇ ਹਾਂ ਅੰਦੇਸਾ, ਫਿਰ ਸਹਿਮ ਵੀ ਵੱਧਦਾ ਉਨਾ ਹੀ, ਕਿ ਜੋ ਅਸੀਂ ਆਸ ਲਾ ਕੇ ਬੈਠੇ ਹਾਂ, ਜੋ ਕੰਮ ਨਾ ਹੋਇਆ, ਜੋ ਚੀਜ਼ ਸਾਨੂੰ ਨਾ ਮਿਲੀ, ਫਿਰ ਕੀ ਹੋਊਗਾ? ਫਿਰ ਅੰਦੇਸਾ, ਆਸ ਤੇ ਅੰਦੇਸਾ ਹੀ ਜਨਮ ਲੈਂਦੇ ਇਹਦੇ ਵਿੱਚੋਂ। ਕਿਉਂ ਗੁਰਬਿਨ ਤ੍ਰਿਕੁਟੀ ਛੁਟਸੀ, ਸਹਿਜ ਮਿਲੇ ਸੁਖ ਹੋਏ। ਕਿਉਂ ਗੁਰਬਿਨ, ਗੁਰੂ ਸਾਹਿਬ ਤੋਂ ਬਿਨਾਂ ਕਿਵੇਂ ਤ੍ਰਿਕੁਟੀ ਤੋਂ ਕਿਵੇਂ ਛੁੱਟਾਂਗੇ? ਇੱਥੇ ਤ੍ਰਿਕੁਟੀ ਮੰਨੀ ਜਾਂਦੀ, ਦਸਮ ਦਵਾਰ ਉੱਪਰ ਆ, ਉੱਪਰ ਮਹਿਲ ਮੁਰਾਦ ਤ੍ਰਿਕੁਟੀ ਆ। ਅੱਖਾਂ ਤੱਕ ਸਾਡਾ ਸਰੀਰ ਆ ਸਾਰਾ, ਦੇਖ ਲਿਆ, ਸੁਣ ਲਿਆ, ਖਾ ਲਿਆ, ਪੀ ਲਿਆ, ਸਰੀਰ ਤੱਕ ਖੜ੍ਹੇ, ਇੱਥੋਂ ਤੱਕ ਹੀ ਖੜ੍ਹੇ ਆ। ਇੱਥੇ ਸੋਚ ਆ ਬਸ, ਮੈਂ ਬੜਾ ਸਿਆਣਾ ਆ, ਮੈਂ ਬੜੀ ਪੜ੍ਹੀ ਲਿਖੀ ਆ, ਮੈਨੂੰ ਕੀ ਲੋੜ ਆ ਕਿਸੇ ਦੀ ਗੱਲ ਸੁਣਨ ਦੀ, ਮੰਨਣ ਦੀ, ਮੈਂ ਕਿਉਂ ਕਰਾਂ ਵਾਹਿਗੁਰੂ ਵਾਹਿਗੁਰੂ, ਮੈਂ ਕਿਉਂ ਕੇਸੀ ਬੰਨਾਂ, ਮੈਂ ਕਿਉਂ ਅੰਮ੍ਰਿਤ ਛਕਾਂ। ਸੋਚ ਖੜ੍ਹੀ ਆ, ਮੈਂ ਮੱਤ ਖੜ੍ਹੀ ਆ, ਕਿਸੇ ਪਾਸੇ ਲੱਗਣ ਨਹੀਂ ਦਿੰਦੀ ਤੇ ਤ੍ਰਿਕੁਟੀ ਛੁੱਟਦੀ ਨਹੀਂ ਆ। ਸਭ ਕੁਝ ਇੱਥੋਂ ਹੀ ਮਨ ਤੋਂ ਹੀ ਚੱਲਦਾ ਆ, ਤੇ ਮਨ ਤੋਂ ਤੇ ਉੱਪਰ ਦੀ ਖੇਡ ਆ, ਵਾਹਿਗੁਰੂ ਮਨ ਦੀ ਪਹੁੰਚ ਤੋਂ ਕਿਤੇ ਪਰੇ ਆ। ਕਿਉਂ ਗੁਰਬਿਨ ਤ੍ਰਿਕੁਟੀ ਛੁੱਟਸੀ, ਤੇ ਤ੍ਰਿਕੁਟੀ ਤੋਂ ਕਿੱਦਾਂ ਛੁੱਟਾਂਗੇ ਤੇ ਨਿੱਜ ਘਰ ਕਿੱਦਾਂ ਚੱਲ ਜਾਂਗੇ, ਦਸਮ ਦਵਾਰ ਕਿਵੇਂ ਚੱਲ ਜਾਂਗੇ, ਸੱਚਖੰਡ ਕਿਵੇਂ ਜਾਵਾਂਗੇ, ਵਾਹਿਗੁਰੂ ਨਾਲ ਕਿਵੇਂ ਮਿਲਾਂ। ਸਿਰ ਤੇ ਹੱਥ ਰੱਖਿਆ, ਬੋਲ ਮੇਰਾ ਪੁੱਤਰ ਵਾਹਿਗੁਰੂ, ਦਸਮ ਦਵਾਰ ਹੀ ਖੋਲ੍ਹ ਦਿੰਦੇ ਆ ਗੁਰੂ ਸਾਹਿਬ। ਤੇ ਗੁਰੂ ਸਾਹਿਬ ਤੋਂ ਬਿਨਾਂ ਕਹਿੰਦੇ ਕਿਵੇਂ ਖੁੱਲ ਜਾਊਗੀ? ਗੁਰੂ ਸਾਹਿਬ ਤੋਂ ਬਿਨਾਂ ਨਹੀਂ ਖੁੱਲ ਸਕਦੀ। ਸਹਿਜ ਮਿਲਿਆ ਸੁਖ ਹੋਏ, ਗੁਰੂ ਸਾਹਿਬ ਮਿਲਣਗੇ, ਸਹਿਜ ਹੋਊਗਾ, ਸਹਿਜ ਕਰ ਦੇਣਗੇ, ਸੁਭਾਅ ਬਦਲ ਦੇਣਗੇ, ਨਾਮ ਨਾਲ ਜੋੜ ਦੇਣਗੇ, ਅੰਦਰੋਂ ਅਡੋਲ ਕਰ ਦੇਣਗੇ, ਅੰਦਰੋਂ ਆਪਣੇ ਗੁਣ ਬਖਸ਼ਣਗੇ, ਆਪਣੇ ਵਰਗਾ ਕਰਨਗੇ, ਅੰਦਰੋਂ ਸੁੱਖ ਦੇਣਗੇ, ਆਨੰਦ, ਆਨੰਦਪੁਰ ਦਾ ਵਾਸੀ ਬਣਾ ਦੇਣਗੇ। ਨਿਜ ਘਰ ਮਹਿਲ ਪਛਾਣੀਐ, ਫਿਰ ਆਪੇ ਹੀ ਨਿਜ ਘਰ ਮਹਿਲ ਦੀ ਪਛਾਣ ਹੋ ਜਾਂਦੀ ਹੈ। ਤਾਂ ਬਹੁਤ ਸਿਮਰਨ ਕਰਦੇ ਹਾਂ ਆਪਾਂ, ਰੋਜ਼ ਕਰਦੇ ਹਾਂ ਰੂਟੀਨ 'ਚ, ਸਵੇਰੇ ਸ਼ਾਮ ਦੋ ਤਿੰਨ ਘੰਟੇ ਬਹਿ ਕੇ ਨਿਜ ਘਰ ਦੀ ਪਛਾਣ ਹੋ ਜਾਂਦੀ ਹੈ। ਅੰਦਰ ਨਿਜ ਘਰ ਮਹਿਲ ਪਾਵੋ ਸੁਖ ਸਹਿਜ, ਅੰਦਰ ਬਹੁਤ ਸੁੱਖ, ਅੰਦਰ ਬਹੁਤ ਸਹਿਜ ਆ। ਹੌਲੀ ਹੌਲੀ ਨਿਜ ਘਰ ਦਿਸਣਾ ਸ਼ੁਰੂ ਹੋ ਜਾਂਦਾ ਆ। ਪਹਿਲਾਂ ਤਾਂ ਮਹਿਸੂਸ ਹੁੰਦਾ, ਹੌਲੀ ਹੌਲੀ ਦਿਸਣਾ ਸ਼ੁਰੂ ਹੋ ਜਾਂਦਾ ਹੈ। ਸੋ ਤੁਸੀਂ ਆਪਣੇ ਆਪ ਨੂੰ ਦੇਖੋਗੇ ਕਿ ਤੁਹਾਡੀ ਰੂਹ, ਤੁਹਾਡਾ ਅੰਦਰਲਾ ਸਰੀਰ ਬਿਲਕੁਲ ਹੂਬਹੂ ਇਹਦੇ ਵਰਗਾ ਅੰਦਰ ਬੈਠਾ ਟਿਕ ਕੇ ਵਾਹਿਗੁਰੂ ਕਰ ਰਿਹਾ। ਹੋਰ ਜ਼ਿਆਦਾ ਸਿਮਰਨ ਕਰੋਗੇ, ਹੋਰ ਜ਼ਿਆਦਾ ਪ੍ਰਕਾਸ਼ ਦਿਸੂਗਾ, ਵਾਹਿਗੁਰੂ ਦੇ ਦਰਸ਼ਨ ਹੋਣਗੇ। ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕਰੋਗੇ, ਸੱਚਖੰਡ ਵੀ ਲੈ ਜਾਣਗੇ ਆਪਣੇ ਅੰਦਰ। ਘਰ ਮੈਂ ਘਰ ਦਿਖਾਏ ਦੇ, ਸੋ ਸਤਿਗੁਰ ਪੁਰਖ ਸੁਜਾਨ, ਤੇ ਗੁਰੂ ਪਾਤਸ਼ਾਹ ਅੰਦਰ ਲੈ ਜਾਣਗੇ, ਸੱਚਖੰਡ ਦੇ ਦਰਸ਼ਨ ਹੋਣਗੇ।
ਜੇ ਵਾਹਿਗੁਰੂ ਦੀ ਬਖਸ਼ਿਸ਼ ਹੋ ਗਈ, ਨਿਜ ਘਰ ਮਹਿਲ ਪਛਾਣੀਏ ਨਦਰ ਕਰੇ, ਜੇ ਉਹਨੇ ਨਦਰ ਕੀਤੀ ਤਾਂ ਮਲ ਧੋਏ ਸਾਰੀ ਮੈਲ, ਜਨਮਾਂ ਜਨਮਾਂ ਦੀ ਮੈਲ ਜਿਹੜੀ ਮਨ ਤੇ ਚੜ੍ਹੀ ਹੋਈ ਆ, ਜਿਹੜਾ ਮਨ ਟਿਕਦਾ ਨਹੀਂ, ਜਿਹੜਾ ਮਨ ਟਿਕਣ ਨਹੀਂ ਦਿੰਦੀ, ਉਹ ਮੈਲ ਧੋ ਦੇਣੀ ਉਹਦੀ ਨਦਰ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜਦੋਂ ਇੱਕ ਨਿਮਖ ਨਾਮ ਦਿੱਤਾ, ਨਾਮ ਨਾਲ ਟਿਕਾਇਆ, ਨਾਮ ਨਾਲ ਜੋੜਿਆ, ਅੰਦਰੋਂ ਮਨ ਤਨ ਠੰਡਾ ਹੋ ਜਾਣਾ। ਲੱਖਾਂ ਖੁਸ਼ੀਆਂ ਪਾਤਸ਼ਾਹੀਆਂ, ਸਦੀਵੀ ਪਾਤਸ਼ਾਹੀਆਂ ਮਿਲ ਜਾਣੀਆਂ, ਨਿਜ ਘਰ ਲੈ ਜਾਣਾ ਵਾਹਿਗੁਰੂ ਨੇ। ਮੇਰੇ ਮਨ ਏਕ ਸਿਉ ਚਿਤ ਲਾਏ, ਪਰ ਇੱਕ ਵਾਹਿਗੁਰੂ ਨਾਲ ਚਿੱਤ ਤਾਂ ਲਾਈਏ। ਏਕ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਇਆ। ਇੱਕ ਵਾਹਿਗੁਰੂ ਤੋਂ ਬਿਨਾਂ ਸਾਰਾ ਮਾਇਆ ਦਾ ਧੰਦਾ, ਮਾਇਆ ਦਾ ਮੋਹ, ਕੂੜਾ ਇੱਥੇ ਹੀ ਰਹਿ ਜਾਂਦਾ ਸਾਰਾ ਕੁਛ। ਸਾਰੀ ਉਮਰ ਮਾਇਆ ਦੀ ਖੇਡ ਆਉਂਦੇ ਆਪਾਂ ਤੇ ਇੱਥੇ ਹੀ ਛੱਡ ਕੇ ਸਾਰੇ ਤੁਰਦੇ ਬਣਦੇ ਆ, ਰੋਂਦੇ ਚਲ ਜਾਂਦੇ ਖਾਲੀ ਹੱਥ। ਪਰ ਜਿੰਦੇ ਜੀ ਨਹੀਂ ਗੱਲ ਨੂੰ ਸਮਝਣ ਨੂੰ ਤਿਆਰ ਹੋਈ ਕਿ ਗੁਰੂ ਦੀ ਗੋਦ 'ਚ ਬਹਿ ਕੇ ਗੁਰੂ ਦੀ ਕੋਈ ਗੱਲ ਹੀ ਸੁਣ ਲਈਏ ਧਿਆਨ ਨਾਲ, ਕੋਈ ਗੱਲ ਮੰਨ ਹੀ ਲਈਏ ਗੁਰੂ ਸਾਹਿਬ ਦੀ। ਨਹੀਂ, ਇਹ ਕਰਮਾਂ ਦਾ ਹੀ ਗੇੜ ਆ, ਹੋਰ ਕੀ ਆ। ਬਿਨ ਗੁਰ ਮੈਲ ਨਾ ਉਤਰੈ, ਬਿਨ ਹਰ ਕਿਉ ਕਰ ਵਾਸ। ਗੁਰੂ ਸਾਹਿਬ ਤੋਂ ਬਿਨਾਂ ਮੈਲ ਨਹੀਂ ਉਤਰਨੀ। ਮਨ ਸਾਫ਼ ਹੋਣਾ ਚਾਹੀਦਾ ਜੀ, ਅੰਮ੍ਰਿਤ ਛਕਣ ਦੀ ਕੀ ਲੋੜ ਆ, ਮਨ ਸਾਫ਼ ਹੋਣਾ ਚਾਹੀਦਾ। ਗੁਰ ਬਿਨ ਮੈਲ ਨਾ ਉਤਰੇ, ਜਿਹੜੀ ਮਨ ਤੇ ਮੈਲ ਚੜ੍ਹੀ ਆ ਗੁਰੂ ਤੋਂ ਬਿਨਾਂ ਨਹੀਂ ਉਤਰਨੀ। ਮਨ ਨੂੰ ਤੁਸੀਂ ਕਿਸੇ ਸਰਫ ਨਾਲ ਨਹੀਂ ਧੋ ਸਕਦੇ, ਕਿਸੇ ਸਾਬਣ ਨਾਲ ਧੋ ਨਹੀਂ ਸਕਦੇ ਮਨ ਨੂੰ। ਇਹ ਸਿਰਫ ਮਨ ਦੀ ਮੈਲ ਗੁਰੂ ਨੇ ਲਾਹੁਣੀ ਆ, ਨਾਮ ਦੇ ਰੰਗ ਨਾਲ ਲੱਥਣੀ ਆ। ਵਾਹਿਗੁਰੂ ਵਾਹਿਗੁਰੂ ਕਰਦੇ ਜਦੋਂ ਆਪਾਂ ਨਾਮ ਦੀ ਦਾਤ ਲੈ ਕੇ ਕੁਰਹਿਤਾਂ ਛੱਡ ਕੇ ਜਦੋਂ ਵਾਹਿਗੁਰੂ ਕਰਾਂਗੇ ਨਾ, ਗੁਰੂ ਸਾਹਿਬ ਕੋਲੋਂ ਬਖਸ਼ਿਸ਼ ਲੈ ਕੇ ਫਿਰ ਮਨ ਦੀ ਮੈਲ ਉਤਰੂਗੀ। ਬਿਨ ਗੁਰ ਮੈਲ ਨਾ ਉਤਰੈ, ਬਿਨ ਹਰ ਕਿਉ ਕਰ ਵਾਸ। ਜਿੰਨੀ ਦੇਰ ਵਾਹਿਗੁਰੂ ਨੂੰ ਨਹੀਂ ਮਿਲੇ ਤੇ ਉਹ ਸੱਚਖੰਡ ਵਾਸ ਕਿਵੇਂ ਹੋ ਜਾਊਗਾ? ਸੱਚਖੰਡ ਸਹੁਰੇ ਘਰ, ਸਭਨੀ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ। ਸਾਰਿਆਂ ਨੇ ਸਹੁਰੇ ਘਰੇ ਜਾਣਾ ਤੇ ਪੇਕਾ ਘਰ ਆ ਦੁਨੀਆ। ਬਿਨ ਹਰ ਕਿਉ ਘਰ ਵਾਸ। ਜੇ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਈ ਅੰਦਰੋਂ ਤੇ ਅੰਦਰ ਨਿਜ ਘਰ ਕਿੱਥੇ ਵਾਸ ਹੋਣਾ, ਸੱਚਖੰਡ ਕਿੱਥੇ ਚਲੇ ਜਾਵਾਂਗੇ? ਇੱਕੋ ਸ਼ਬਦ ਵਿਚਾਰੀਐ ਅਵਰ ਤਿਆਗੇ ਆਸ। ਇੱਕੋ ਸ਼ਬਦ ਵਿਚਾਰੀਐ, ਇੱਕ ਵਾਹਿਗੁਰੂ ਜਪਣਾ, ਇੱਕ ਵਾਹਿਗੁਰੂ ਦੀ ਬਾਣੀ ਦੀ ਵਿਚਾਰ ਕਰਨੀ ਆ। ਅਵਰ ਤਿਆਗੇ ਆਸ, ਹੋਰ ਬਾਕੀ ਸਾਰੀਆਂ ਆਸਾਂ ਮਾਇਆ ਦੀਆਂ ਛੱਡ ਦੇਣੀਆਂ ਆ। ਨਾਨਕ ਦੇਖ ਦਿਖਾਈਐ ਹਉ ਸਦ ਬਲਿਹਾਰੈ ਜਾਸ। ਤੇ ਜਿਹੜਾ ਗੁਰੂ ਆਪ ਦੇਖ ਕੇ ਵਾਹਿਗੁਰੂ, ਜਿਵੇਂ ਗੁਰੂ ਨਾਨਕ ਪਾਤਸ਼ਾਹ ਧੰਨ ਸ਼੍ਰੀ ਗੁਰੂ ਆਪ ਵਾਹਿਗੁਰੂ ਨੂੰ ਦੇਖਦੇ ਆ, ਦਰਸ਼ਨ ਕਰਦੇ ਆ, ਆਪ ਹੀ ਵਾਹਿਗੁਰੂ ਤੇ ਸਾਨੂੰ ਦਿਖਾ ਦਿੰਦੇ ਆ। ਦੇਖ ਦਿਖਾਈਐ ਹਉ ਸਦ ਬਲਿਹਾਰੇ ਜਾਸ। ਉਸ ਗੁਰੂ ਤੋਂ ਮੈਂ ਸਦਾ ਹੀ ਬਲਿਹਾਰੇ ਜਾਂਦਾ ਆ, ਜਿਹੜਾ ਆਪ ਵਾਹਿਗੁਰੂ ਆ, ਆਪ ਵਾਹਿਗੁਰੂ ਨਾਲ ਮਿਲਿਆ ਹੋਇਆ ਤੇ ਸਾਨੂੰ ਵੀ ਮਿਲਾ ਦਿੰਦਾ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਸਾਨੂੰ ਵਿਛੜਿਆ ਹੋਇਆ ਨੂੰ ਵੀ ਵਾਹਿਗੁਰੂ ਨਾਲ ਮਿਲਾ ਦਿੰਦਾ, ਜਿਹੜਾ ਸੱਚਖੰਡ ਦਾ ਮਾਲਕ ਆ। ਜਿਹੜਾ ਐਸੇ ਗੁਰੂ ਤੋਂ ਬਲਿਹਾਰ ਜਾਣਾ, ਬਲਿਹਾਰ ਜਾਣਾ ਭਾਵ ਉਹ ਐਸੇ ਗੁਰੂ ਦੀ ਹਰ ਗੱਲ ਮੰਨ ਲੈਣੀ ਆ, ਸਾਰਾ ਕੁਝ ਅਰਪਣ ਕਰ ਦੇਣਾ, ਆਪਣਾ ਮਨ ਵੀ ਸਭ ਤੋਂ ਪਹਿਲਾਂ ਮਨ ਹੀ ਅਰਪਣ ਕਰਨਾ, ਫਿਰ ਤਨ, ਫਿਰ ਧਨ ਤੇਰਾ ਹੀ ਆ ਗੁਰੂ ਸਾਹਿਬ ਜੀ, ਦੱਸੋ ਕੀ ਕਰਨਾ।
ਤੇ ਕੁਛ ਨਹੀਂ ਕਰਾਉਣਾ ਗੁਰੂ ਸਾਹਿਬ ਨੇ, ਸਿਰਫ ਇਹੀ ਕਹਿਣਾ ਕਿ ਬੱਜਰ ਕੁਰਹਿਤਾਂ ਨਾ ਕਰੀਂ, ਕੇਸਾਂ ਰੋਮਾਂ ਦੀ ਬੇਅਦਬੀ ਨਾ ਕਰੀਂ, ਨਸ਼ੇ ਨਾ ਕਰੀਂ, ਕਰੈਕਟਰਲੈਸ ਨਾ ਹੋਈਂ, ਪੁੱਠਾ ਨਾ ਖਾਈਂ, ਪੰਜ ਕਕਾਰੀ ਵਰਦੀ ਪਾ ਲਾ, ਦਸਵੇਂ ਪਾਤਸ਼ਾਹ ਦਾ ਰੂਪ ਲੱਗੇਗਾ, ਕਿਰਪਾਨ ਪਾ ਲਾ, ਕੇਸਕੀ ਬੰਨ੍ਹ ਲਾ, ਵਾਹਿਗੁਰੂ ਕਰਿਆ ਕਰ, ਵਾਹਿਗੁਰੂ ਕਰਦਾ ਰਹਿਣਾ, ਨਾਮ ਦੀ ਦਾਤ ਦੇਣੀ, ਵਾਹਿਗੁਰੂ ਕਰਦਾ ਰਿਹਾ ਕਰ। ਫਾਲਤੂ ਦੀਆਂ ਗੱਲਾਂ, ਚੁਗਲੀਆਂ, ਬਾਕੀ ਚੀਜ਼ਾਂ ਛੱਡ ਦੇ, ਟਾਈਮ ਵੇਸਟ ਨਾ ਕਰ ਆਪਣਾ, ਬਹੁਤ ਕੀਮਤੀ ਟਾਈਮ ਆ ਤੇਰਾ, ਬਹੁਤ ਕੀਮਤੀ ਸਮਾਂ ਆ ਮਨੁੱਖਾ ਜਨਮ, ਵਾਹਿਗੁਰੂ ਕਰ ਲਾ, ਵਾਹਿਗੁਰੂ ਕਰ, ਵਾਹਿਗੁਰੂ। ਬਸ ਇਹੀ ਇਹੀ ਕਹਿਣਾ ਹੈ ਗੁਰੂ ਸਾਹਿਬ ਨੇ। ਜਿਹਨੇ ਗੁਰੂ ਦੀ ਗੱਲ ਮੰਨ ਲਈ, ਮਨ ਦਿੱਤਾ ਹੋਇਆ, ਇੰਨੀ ਗੱਲ ਮੰਨ ਲਈ ਮਨ ਦੇ ਕੇ, ਉੱਤੇ ਬਖਸ਼ਿਸ਼ ਹੋ ਜਾਣੀ ਗੁਰੂ ਸਾਹਿਬ ਦੀ। ਨਾਨਕ ਦੇਖ ਦਿਖਾਈਐ, ਉਹਨੂੰ ਗੁਰੂ ਸਾਹਿਬ ਨੇ ਦਿਖਾ ਵੀ ਦੇਣਾ, ਉਹਨੂੰ ਮਿਲਾ ਵੀ ਦੇਣਾ ਵਾਹਿਗੁਰੂ ਨਾਲ। ਧਾਤ ਮਿਲੇ ਫੁਨ ਤਾਂ ਉਹਨੇ ਆਪ ਹੀ ਵਾਹਿਗੁਰੂ ਹੋ ਜਾਣਾ। ਜਿਹਨੇ ਸਾਰੀਆਂ ਕੁਰਹਿਤਾਂ ਛੱਡਤੀਆਂ, ਗੁਰੂ ਸਾਹਿਬ ਦਾ ਬਾਣਾ ਪਾ ਲਿਆ, ਗੁਰੂ ਸਾਹਿਬ ਦਾ ਰੂਪ ਹੋ ਗਿਆ ਤੇ ਗੁਰੂ ਸਾਹਿਬ ਦਾ ਨਾਮ ਜਪਦਾ ਗਿਆ, ਗੁਰੂ ਵਾਲੇ ਗੁਣ, ਗੁਰੂ ਵਾਲੀਆਂ ਬਖਸ਼ਿਸ਼ਾਂ ਆ ਗਈਆਂ ਤੇ ਗੁਰੂ ਦੀ ਮੱਤ ਲੈ ਲਈ ਬਾਣੀ ਵਿਚਾਰ ਕਰਕੇ। ਗੁਰੂ ਦਾ ਰੂਪ, ਗੁਰੂ ਦੀ ਮੱਤ, ਗੁਰੂ ਵਾਲਾ ਨਾਮ, ਗੁਰੂ ਦੇ ਗੁਣ, ਬਖਸ਼ਿਸ਼ਾਂ ਜਿਹਦੇ 'ਚ ਆ ਗਈਆਂ, ਗੁਰੂ ਵਰਗਾ ਹੀ ਹੋ ਗਿਆ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਰੂਪ ਹੈ ਖਾਸ। ਉਹ ਆਪੇ ਹੀ ਵਾਹਿਗੁਰੂ ਨਾਲ ਮਿਲ ਜਾਂਦਾ। ਧਾਤ ਮਿਲੇ ਫੁਨ ਧਾਤ ਕੋ, ਸਿਫਤੀ ਸਿਫਤ ਸਮਾਏ। ਵਾਹਿਗੁਰੂ ਦੀ ਸਿਫਤ ਸਲਾਹ ਕਰਕੇ ਹੀ ਵਾਹਿਗੁਰੂ ਵਿੱਚ ਸਮਾ ਗਿਆ, ਵਾਹਿਗੁਰੂ ਨਾਲ ਇੱਕ ਹੋ ਗਿਆ। ਇਹ ਬਖਸ਼ਿਸ਼ਾਂ ਗੁਰੂ ਸਾਹਿਬ ਦਿੰਦੇ ਆ ਸਾਨੂੰ। ਸੰਤ ਸਭਾ ਗੁਰ ਪਾਈਐ, ਗੁਰੂ ਦੀ ਸਭਾ 'ਚ, ਸੰਤ ਸਭਾ 'ਚ ਇਹ ਬਖਸ਼ਿਸ਼ਾਂ ਮਿਲਦੀਆਂ। ਮੁਕਤ ਪਦਾਰਥ ਦੇਣ, ਇਸ ਢੰਗ ਨਾਲ ਮੁਕਤੀ ਦਿੰਦੇ ਆ, ਸਮਝਾ ਕੇ, ਸਿੱਧੇ ਰਾਹ ਪਾ ਕੇ, ਨਾਮ ਦੀ ਦਾਤ ਦੇ ਕੇ, ਕੁਰਹਿਤਾਂ ਛੁਡਾ ਕੇ ਗੁਰੂ ਸਾਹਿਬ ਮੁਕਤੀ ਦੀ ਦਾਤ ਦਿੰਦੇ ਆ। ਇਸ ਲਈ ਤਰਸੀਦਾ ਆ ਭਾਈ ਰੇ ਸੰਤ ਜਨਾਂ ਕੀ ਰੇਣ। ਵਾਹਿਗੁਰੂ ਮੈਨੂੰ ਆਪਣੇ ਸੰਗਤ ਦੇ ਚਰਨਾਂ ਦੀ ਧੂੜ ਬਖਸ਼ ਦੇਣੀ, ਪਰ ਮੈਨੂੰ ਦੋ ਟਾਈਮ ਸੰਗਤ 'ਚ ਜ਼ਰੂਰ ਲਿਆਈਂ, ਆਪਣੀ ਗੋਦ 'ਚ ਜ਼ਰੂਰ ਬਿਠਾਈਂ। ਦੋ ਟਾਈਮ ਗੁਰੂ ਪਾਤਸ਼ਾਹ ਮੈਨੂੰ ਸਿਖਾਈਂ ਆਪਣੀ ਗੋਦ 'ਚ ਬਿਠਾ ਕੇ, ਦੋ ਟਾਈਮ ਆਪਣੀ ਗੋਦ 'ਚ ਬਿਠਾ ਕੇ ਸਿਮਰਨ ਕਰਾਇਓ ਗੁਰੂ ਪਾਤਸ਼ਾਹ, ਇਹ ਮੇਰੇ 'ਤੇ ਕਿਰਪਾ ਕਰਿਓ, ਦੋ ਟਾਈਮ ਮੈਨੂੰ ਸੰਗਤ ਦੇ ਚਰਨਾਂ ਦੀ ਧੂੜ ਬਖਸ਼ਿਓ। ਇਹ ਅਰਦਾਸ ਆਪਾਂ ਕਰਦੇ ਰਹੀਏ, ਗੁਰੂ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।